ਪੰਜਾਬ ਦਾ ਇੱਕ ਅਨਮੋਲ ਰਤਨ ਹੀਰਾ ਦਿਖਾਉਣ ਲੱਗਿਆ ਤੁਹਾਨੂੰ, ਜਿਹਦਾ ਨਾਂ ਪੰਜਾਬ ਰਤਨ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਹਿੱਸੇ ਮਾਰਵਾੜੀ ਦੀ ਟੌਪ ਦੀ ਬਰੀਡ ਆ ਹੁਣ, ਤੇ ਉਹਨਾਂ ਦੇ ਵਿੱਚੋਂ ਇੱਕ ਤੁਹਾਨੂੰ ਪੰਜਾਬ ਰਤਨ ਦੇ ਦਰਸ਼ਨ ਕਰਾਉਣੇ ਆ। ਇਸ ਘੋੜੇ ਦੀ ਜੇ ਮੈਂ ਬਲੱਡ ਲਾਈਨ ਦੀ ਗੱਲ ਕਰਾਂ ਤਾਂ ਦੇਵਰਾਜ ਦਾ ਪਿਓ ਆ ਗਿਆ ਤੇ ਮਾਂ ਇਹਦੀ ਕਵੇਰੀ ਆ ਗਈ। ਜਿਹੜਾ ਘੋੜਿਆਂ ਨੂੰ ਪ੍ਰੇਮ ਕਰਦਾ, ਹੋ ਨਹੀਂ ਸਕਦਾ ਵੀ ਉਹ ਕਵੇਰੀ ਨੂੰ ਨਾ ਜਾਣਦਾ ਹੋਵੇ, ਕਿਉਂਕਿ ਕਵੇਰੀ ਨੇ ਲਿਵਿੰਗ ਲੈਜੈਂਡ ਕਾਲੇ ਕਾਂਟੇ ਵਰਗੇ ਬੱਚੇ ਪੈਦਾ ਕੀਤੇ ਆ। ਤੇ ਇਹਦਾ ਵੱਡਾ ਭਰਾ ਭਾਰਤ ਰਤਨ ਤੇ ਉਦੋਂ ਛੋਟਾ ਆ ਗਿਆ ਪੰਜਾਬ ਰਤਨ। ਕਵੇਰੀ ਨੇ ਜਿੰਨੇ ਵੀ ਬੱਚੇ ਦਿੱਤੇ ਬਹੁਤ ਚੋਟੀ ਦੇ, ਤੇ ਕਵੇਰੀ ਦਾ ਆਖਰੀ ਬੱਚਾ ਜਿਹੜਾ ਉਹ ਆ ਪੰਜਾਬ ਰਤਨ। ਇਹਦਾ ਨਾਮ ਬਿਲਕੁਲ ਸਹੀ ਰੱਖਿਆ ਗਿਆ, ਕਿਉਂਕਿ ਜਿਵੇਂ ਆਪਾਂ ਕਹਿੰਦੇ ਵੀ ਰਤਨ ਇੱਕ ਅਨਮੋਲ ਚੀਜ਼ ਹੁੰਦੀ ਆ, ਆਪਣੇ ਪੰਜਾਬ ਦਾ ਇਹ ਅਨਮੋਲ ਆ। ਤੇ ਹੁਣ B B N stud farm ਤੇ ਹੈ ਜੀ, ਪਿੰਡ ਦੌਲਤਪੁਰ, ਤੇ ਬੱਚੇ ਬਹੁਤ ਟੌਪ ਦੇ ਦਿੱਤੇ ਆ। ਦੋ ਦੰਦ ਦੇ ਵਿੱਚ ਸ਼ੋਅ ਵੀ ਜਿੱਤੇ ਹੋਏ ਆ ਇਸ ਘੋੜੇ ਨੇ, ਤੇ ਸ਼ੋਅ ਕੁਆਲਿਟੀ ਦੇ ਬੱਚੇ ਵੀ ਪੈਦਾ ਕਰ ਰਿਹਾ। ਆਉਣ ਵਾਲੇ ਟਾਈਮ ਦੇ ਵਿੱਚ ਸ਼ੋਆਂ 'ਚ ਆਪਾਂ ਇਹਦੇ ਬੱਚਿਆਂ ਦੇ ਦਰਸ਼ਨ ਕਰਾਂਗੇ, ਕਿਉਂਕਿ ਜਿਹੜਾ ਇਹਦਾ ਸਭ ਤੋਂ ਵੱਡਾ ਭਰਾ ਮਾਂ ਵਾਲੇ ਪਾਸਿਓਂ, ਜਿਹਨੂੰ ਆਪਾਂ ਲਿਵਿੰਗ ਲੈਜੈਂਡ ਕਾਲਾ ਕਾਂਟਾ ਕਹਿੰਦੇ ਆ, ਉਹਦੇ ਬਹੁਤ ਸਾਰੇ ਬੱਚੇ ਜਿਹੜੇ ਸ਼ੋਅ ਜਿੱਤਦੇ ਆ, ਤੇ ਭਾਰਤ ਰਤਨ ਦੇ ਬੱਚੇ ਵੀ ਕਾਫੀ ਜ਼ਿਆਦਾ ਜਿਹੜੇ ਸ਼ੋਅ ਜਿੱਤ ਰਹੇ ਆ। ਤੇ ਸਭ ਤੋਂ ਛੋਟਾ ਹੋਣ ਕਰਕੇ ਇਹਦੇ ਬੱਚੇ ਅਜੇ ਛੋਟੇ ਸੀ, ਪਰ ਆਉਣ ਵਾਲੇ ਇੱਕ ਦੋ ਸਾਲ ਦੇ ਵਿੱਚ ਇਹਦੇ ਬੱਚੇ ਜਿਹੜੇ ਆਪਾਂ ਸ਼ੋਆਂ ਦੇ ਵਿੱਚ ਦੇਖਾਂਗੇ। ਇੱਕ ਬੱਚਾ ਤਾਂ B B N stud farm ਦੇ ਉੱਪਰ ਬਰੀਡ ਹੋਇਆ ਤੇ ਬਹੁਤ ਚੰਗਾ ਤਿਆਰ ਹੋਈ ਜਾਂਦਾ, ਅੱਗੇ ਵੀਡੀਓ 'ਚ ਮੈਂ ਦਿਖਾਉਣਾ। ਬਾਕੀ ਹੋਰ ਵੀ ਬਹੁਤ ਚੋਟੀ ਦੇ ਜਾਨਵਰ ਤੁਹਾਨੂੰ B B N stud farm ਦੇ ਦਿਖਾਉਣੇ ਆ। ਤੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਕਿ ਅਸਲ ਸ਼ੌਂਕ ਕਿਹਨੂੰ ਕਹਿੰਦੇ ਆ। ਸ਼ੌਂਕ ਦੀ ਗੱਲ ਇਹ ਹੁੰਦੀ ਆ ਵੀ ਕਿਉਂਕਿ ਜਿੰਨੇ ਵੀ ਇਹ ਜਾਨਵਰ ਤੁਸੀਂ ਵੀਡੀਓ 'ਚ ਦੇਖੋਗੇ, ਸਾਰੇ ਅੰਕਲ ਜੀ ਨੇ ਆਪ ਤਿਆਰ ਕੀਤੇ ਆ। ਲੇਬਰ ਤੇ ਬਹੁਤਾ ਕੰਮ ਨਹੀਂ ਛੱਡਦੇ, ਭਾਵੇਂ ਟਾਈਮ ਸਾਨੂੰ ਜ਼ਰੂਰ ਲੱਗਿਆ ਵੀਡੀਓ ਬਣਾਉਣ ਲੱਗੇ, ਪਰ ਜਾਨਵਰ ਜਿੰਨੇ ਵੀ ਰੈਡੀ ਕੀਤੇ ਆ ਉਹਨਾਂ ਨੇ ਆਪ ਖੁਦ ਨਵ੍ਹਾਏ ਆ ਸਾਰੇ, ਸਾਰਿਆਂ ਨੂੰ ਖਰਖਰਾ ਬੁਰਸ਼ ਕਰਕੇ ਤੇ ਵੀਡੀਓ 'ਚ ਪ੍ਰੈਜ਼ੈਂਟ ਬਹੁਤ ਸੋਹਣਾ ਕੀਤਾ ਸਾਰੇ ਜਾਨਵਰਾਂ ਨੇ। ਸੋ ਬੰਦੇ ਦੇ ਅੰਦਰ ਜਨੂੰਨ ਹੋਣਾ ਚਾਹੀਦਾ, ਸ਼ੌਂਕ ਹੋਣਾ ਚਾਹੀਦਾ, ਫੇਰ ਹੀ ਇਹ ਘੋੜੇ ਆ ਜਿਹੜੇ ਰੱਖੇ ਜਾਂਦੇ ਆ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਆਜੋ ਹੁਣ ਮੈਂ ਅੰਕਲ ਜੀ ਨਾਲ ਗੱਲ ਕਰਾਉਣਾ ਤੇ ਸਾਡਾ ਵੀਰ ਜਿਹੜੇ ਡਾਕਟਰ ਸਾਹਿਬ ਆ ਉਹਨਾਂ ਨਾਲ ਵੀ ਮੈਂ ਗੱਲ ਕਰਾਉਂਗਾ ਤੁਹਾਡੀ। ਘੋੜਿਆਂ ਨੂੰ ਦੇਵਤਿਆਂ ਦੇ ਸਮਾਨ ਮੰਨਦੇ ਆ, ਬਹੁਤ ਸਤਿਕਾਰ ਕਰਦੇ ਆ ਘੋੜਿਆਂ ਦਾ। ਵੀਡੀਓ ਨਾਲ ਜੁੜੇ ਰਹੋ, ਬਹੁਤ ਚੰਗੇ ਜਾਨਵਰ ਦਿਖਾਉਣੇ ਆ। ਤੇ ਸਟੱਡ ਸਰਵਿਸ ਜਿਹੜੀ ਪੰਜਾਬ ਰਤਨ ਦੀ ਓਪਨ ਬਹੁਤ ਹੀ ਜੈਨੂਅਨ ਫੀਸ ਰੱਖੀ ਗਈ ਆ, ਸਿਰਫ ਪਝੱਤਰ ਹਜ਼ਾਰ ਰੁਪਈਆ। ਕਾਲ ਕਰ ਲਿਓ ਤੁਸੀਂ ਜਿਸ ਕਿਸੇ ਵੀਰ ਨੇ ਸਟੱਡ ਸਰਵਿਸ ਲੈਣੀ ਹੋਵੇ ਪੰਜਾਬ ਰਤਨ ਤੋਂ। ਅੱਜ ਪਹੁੰਚੇ ਜੀ ਮੈਂ B B N stud farm, ਪਿੰਡ ਦੌਲਤਪੁਰ, ਜ਼ਿਲ੍ਹਾ ਨਵਾਂ ਸ਼ਹਿਰ। ਮੇਰੇ ਨਾਲ ਅੰਕਲ ਦਲਜਿੰਦਰ ਸਿੰਘ ਜੀ ਬਜਾੜ ਨੇ ਜੀ। ਇਹਨਾਂ ਦਾ ਖੂਬਸੂਰਤ ਘੋੜਾ ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਰਤਨ। ਕਵੇਰੀ ਘੋੜੀ ਨੇ ਤਿੰਨ ਸਾਨ੍ਹ ਪੈਦਾ ਕੀਤੇ ਆ, ਕਾਲਾ ਕਾਂਟਾ, ਭਾਰਤ ਰਤਨ ਤੇ ਪੰਜਾਬ ਰਤਨ। ਤੇ ਅੱਜ ਮੈਂ ਕਵੇਰੀ ਦਾ ਦੂਜਾ ਬੱਚਾ ਫਿਲਮਾਉਣ ਲੱਗਿਆ, ਕਿਉਂਕਿ ਇਸ ਤੋਂ ਪਹਿਲਾਂ ਮੈਂ ਜਿਹੜੀ ਰਾਣੀ ਘੋੜੀ ਆ ਬਾਈ ਰਜਿੰਦਰ ਸਿੰਘ ਪੂਨੀਆ ਦੇ ਕੋਲੇ, ਉਹ ਤੁਹਾਨੂੰ ਦਿਖਾਈ ਸੀ, ਉਹ ਵੀ ਬੜੀ ਚੰਗੀ ਤੇ ਵੱਡੀ ਘੋੜੀ ਆ, ਬਿਲਕੁਲ ਹੂਬਾਹੂ ਉਸੇ ਤਰ੍ਹਾਂ ਦਾ ਸਟਰਕਚਰ। ਅੱਜ ਤੁਹਾਨੂੰ ਘੋੜਾ ਦਿਖਾਉਣਾ ਮੈਂ ਪੰਜਾਬ ਰਤਨ। ਬਰੀਡ ਵੀ ਬਹੁਤ ਚੰਗਾ ਕਰ ਰਿਹਾ ਤੇ ਇਸ ਘੋੜੇ ਨੇ ਦੋ ਦੰਦ ਦੇ ਵਿੱਚ ਸ਼ੋਅ ਵੀ ਜਿੱਤੇ ਹੋਇਆ। ਇਹਦੇ ਬਾਰੇ ਗੱਲਬਾਤ। ਬਾਕੀ B B N stud farm ਦੇ ਤੁਹਾਨੂੰ ਬਹੁਤ ਚੰਗੇ ਬਸ਼ੇਰਾ ਇੱਕ ਇੱਕ ਬਸ਼ੇਰੀ ਤੇ ਬਹੁਤ ਚੰਗੀਆਂ ਘੋੜੀਆਂ ਤੁਹਾਨੂੰ ਦਿਖਾਉਣੀਆਂ ਨੇ ਇਸ ਵੀਡੀਓ 'ਚ, ਤੇ ਵੀਡੀਓ ਨਾਲ ਜੁੜੇ ਰਹੋ। ਵੀਡੀਓ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ। ਅੰਕਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਚਲੋ ਵਧੀਆ ਚਾਹੀਦੇ, ਘੋੜੇ ਵਾਲੇ ਚੜ੍ਹਦੀ ਕਲਾ 'ਚ ਹੀ ਹੁੰਦੇ ਆ ਜੀ।
ਹਾਂਜੀ ਹਾਂਜੀ, ਚੜ੍ਹਦੀ ਕਲਾ, ਵਾਹਿਗੁਰੂ ਦੀ ਕਿਰਪਾ ਹੈ ਜੀ ਪੂਰੀ।
ਬਿਲਕੁਲ ਜੀ ਬਿਲਕੁਲ। ਤੇ ਆਪਣੇ ਨਾਲ ਜਿਹੜੇ ਸੱਜਣ ਬੈਠੇ ਇਹਨਾਂ ਦਾ ਆਪਾਂ ਪਰਿਚੈ ਜ਼ਰੂਰ ਕਰਾਈਏ ਜੀ।
ਹਾਂਜੀ ਹਾਂਜੀ। ਇਹ ਮੇਰੇ ਨਾਲ ਹੈ ਜੀ ਭਾਈ ਗੋਪੀ ਜੀ, ਔਰ ਇਹ ਗਰਲੇ ਆ, ਇੱਥੇ ਨਾਲ ਹੀ ਆ ਇਹਨਾਂ ਦਾ ਪਿੰਡ।
ਜੀ। ਹਾਂਜੀ।
ਇੱਧਰ ਬਿੰਦਾ ਹੈ ਜੀ ਧਮਾਈ ਤੋਂ, ਤੇ ਇਹ ਆਪਣੇ ਨਾਲ ਘੋੜਿਆਂ ਵਾਲੇ ਨੇ, ਸੱਜਣ ਨੇ ਸਾਡੇ, ਚੌਵੀ ਘੰਟੇ ਹਾਜ਼ਰ, ਜਦੋਂ ਮਤਲਬ ਕਿ ਕੋਈ ਘੋੜਿਆਂ ਦੇ ਰਿਲੇਟਡ ਕੋਈ ਵੀ ਗੱਲ ਹੋਵੇ ਚੌਵੀ ਘੰਟੇ ਹਾਜ਼ਰ ਨੇ।
ਠੀਕ ਹੈ ਜੀ। ਠੀਕ ਹੈ ਜੀ। ਹਾਜ਼ਰ ਨੇ, ਠੀਕ ਹੈ। ਇਹ ਆਪਣੇ ਤੁਹਾਡੇ?
ਇਹ ਮੇਰੇ ਇਹ ਬੇਟੇ ਆ ਜੀ, ਇਹ ਡਾਕਟਰ ਜਸਕਰਨ ਐਮਡੀ ਮੈਡੀਸਨ ਹੈ ਜੀ।
ਹਾਂਜੀ ਜੀ, ਬਿਲਕੁਲ ਜੀ।
ਹਾਂਜੀ,
ਤੇ ਜਿਵੇਂ ਡਾਕਟਰ ਸਾਹਿਬ ਨੂੰ ਮੈਂ ਪੁੱਛਾਂ ਫਿਰ ਕਿੰਨਾ ਕੁ ਸ਼ੌਂਕ ਹੈ ਜੀ ਘੋੜਿਆਂ ਦਾ? ਤੁਹਾਨੂੰ ਤਾਂ ਮੈਨੂੰ ਪਤਾ ਸ਼ੌਂਕ।
ਸ਼ੌਂਕ ਇਹਨੂੰ ਵੀ ਹੈ ਜੀ, ਇਹ ਤੋਂ ਛੋਟਾ ਉਹ ਵੀ, ਉਹ ਡਾਕਟਰ ਪ੍ਰਿਤਕਰਨ, ਉਹ ਐਮ ਐਸ ਆਰਥੋ ਕਰ ਰਿਹਾ ਆ, ਉਹਨੂੰ ਵੀ ਬੜਾ ਸ਼ੌਂਕ ਹੈ, ਦੋਨਾਂ ਨੂੰ ਹੀ ਬਹੁਤ ਸ਼ੌਂਕ ਹੈ।
ਅੱਛਾ ਜੀ। ਅੱਛਾ ਜੀ।
ਔਰ ਇਹਨਾਂ ਨੇ ਹੀ ਕਹਿ ਕੇ ਸ਼ੁਰੂਆਤ ਅੱਜ ਤੋਂ ਤਕਰੀਬਨ ਸਾਢੇ ਕੁ ਚਾਰ ਸਾਲ ਜਾਂ ਪੌਣੇ ਪੰਜ ਸਾਲ ਪਹਿਲਾਂ ਅਸੀਂ ਇੱਕ ਘੋ ਬਸ਼ੇਰੀ ਲਈ ਸੀ।
ਅੱਛਾ ਜੀ।
ਬਸ ਉਸ ਤੋਂ ਬਾਅਦ ਵੀ ਨਹੀਂ ਪਾਪਾ ਘੋੜੀ ਲੈਣੀ, ਘੋੜੀ ਲੈਣੀ ਆ, ਅਤੇ ਉੱਥੋਂ ਬਸ ਵਾਹਿਗੁਰੂ ਦੀ ਕਿਰਪਾ ਨਾਲ ਫਿਰ ਵੱਧ ਗਏ ਜੀ, ਵਧੇ ਹੀ ਜਾਂਦੇ।
ਅੱਛਾ ਜੀ। ਅੱਛਾ ਜੀ। ਹੂੰ ਬਿਲਕੁਲ ਜੀ।
ਪਿਆਰੇ ਪਿਆਰੇ ਜਾਨਵਰ ਆ, ਜਾਨਵਰ ਤੇ ਕਹਿਣਾ ਖੈਰ ਹੈ ਹੀ ਪਾਪ ਹੈ, ਦੇਵਤੇ ਸਰੂਪ ਹੈ ਜੀ।
ਹੂੰ ਬਿਲਕੁਲ ਬਿਲਕੁਲ ਜੀ।
ਅਕਾਲ ਪੁਰਖ ਦੀ ਕਿਰਪਾ ਹੋਵੇ ਵਾਹਿਗੁਰੂ ਦੀ ਤਾਂ ਇਹ ਆਉਂਦੇ ਆ ਜੀ, ਇਹ ਕਿੱਥੇ ਆਉਂਦੇ ਨੇ ਕਿਸੇ ਦੇ।
ਹੂੰ ਹਾਂਜੀ ਹਾਂਜੀ। ਅੰਕਲ ਜੀ, ਇੱਕ ਗੱਲ ਮੈਂ ਪੁੱਛਣੀ ਚਾਹੂੰਗਾ ਵੀ ਜਿਵੇਂ ਤੁਹਾਨੂੰ ਬਚਪਨ ਦੇ ਵਿੱਚ ਹੈ ਸੀ ਸ਼ੌਂਕ ਘੋੜਿਆਂ ਦਾ, ਕਿਉਂਕਿ ਜਿੰਨਾ ਮੈਂ ਤੁਹਾਨੂੰ ਹੁਣ ਜਨੂੰਨ ਦੇਖਿਆ, ਤੁਸੀਂ ਕੋਈ ਬਾਹਲਾ ਲੇਬਰ ਵਾਲੇ ਤੇ ਨਹੀਂ ਛੱਡਦੇ, ਤੁਸੀਂ ਆਪ ਜਾਨਵਰ ਤਿਆਰ ਕਰਦੇ ਹੋ, ਆਪ ਤੁਸੀਂ ਉਹਨੂੰ ਉੱਥੇ ਪਰਫਾਰਮ ਕਰਾਉਂਦੇ ਸੀ ਜਾਨਵਰ ਨੂੰ ਜੀ।
ਹਾਂਜੀ। ਨਹੀਂ, ਇਸ ਤਰ੍ਹਾਂ ਹੈ ਜੀ, ਅਸੀਂ ਨਾ ਜਾਨਵਰ ਸ਼ੁਰੂ ਤੋਂ ਹੀ ਸ਼ੌਂਕ ਰਿਹਾ, ਬਚਪਨ ਤੋਂ ਹੀ ਮੈਨੂੰ ਇਹ ਡੌਗ ਬੜੇ ਆਲਾ ਰੱਖੇ ਅਸੀਂ, ਅਤੇ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਵੀ ਹੈਗੇ ਆ ਸਾਡੇ ਕੋਲ ਪੰਜ ਡੌਗ ਅੱਜ ਵੀ।
ਅੱਛਾ ਜੀ। ਜੀ। ਹਾਂਜੀ ਜੀ। ਅੱਛਾ ਜੀ।
ਅਤੇ ਜਾਨਵਰਾਂ ਦਾ ਸ਼ੁਰੂ ਤੋਂ ਹੀ, ਬਚਪਨ ਤੋਂ ਹੀ।
ਤੇ ਜਿਵੇਂ ਆਲਾ ਡੌਗ ਕਹਿ ਰਹੇ ਹੋ ਤੁਸੀਂ, ਆਲਾ ਕੁਆਲਿਟੀ ਦੀ ਫਿਰ ਘੋੜੇ ਰੱਖੇ ਜੀ ਤੁਸੀਂ ਨੇ?
ਅਸੀਂ ਨਹੀਂ ਜੀ, ਇਹ ਤੇ ਹੁਣ ਵਾਹਿਗੁਰੂ ਦੀ ਦਾਤ ਹੈ ਜੀ ਇਹ ਤੇ।
ਹਾਂ ਵਾਹਿਗੁਰੂ ਨੇ, ਹਾਂ ਵਾਹਿਗੁਰੂ ਦੀ ਦਾਤ ਹੈ ਜੀ, ਬਿਲਕੁਲ ਜੀ। ਕਿਉਂਕਿ ਜਿਵੇਂ ਆਪਾਂ ਆਪਣੇ ਪੰਜਾਬ ਰਤਨ ਦੀ ਗੱਲ ਕਰੀਏ ਜੀ, ਦੇਖੋ ਜਦੋਂ ਛੋਟਾ ਬੱਚਾ ਹੁੰਦਾ ਤਾਂ ਉਹਦੀ ਬਲੱਡ ਲਾਈਨ ਬਹੁਤ ਮਾਇਨੇ ਰੱਖਦੀ ਆ ਘੋੜਿਆਂ ਦੇ ਵਿੱਚ, ਵੀ ਇਹਦੀ ਮਾਂ ਕਿਹੜੀ ਆ, ਪਿਓ ਕਿਹੜਾ।
ਹਾਂਜੀ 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 ਹਾਂਜੀ।
ਜੇ ਪਿਓ ਦੀ ਗੱਲ ਕਰੀਏ, ਉਹ ਵੀ one of the best stallion ਆ ਜੀ, ਤੇ ਮਾਂ ਤਾਂ ਤੁਹਾਨੂੰ ਪਤਾ ਹੀ ਆ ਵੀ ਜਿੰਨੇ ਬੱਚੇ ਦਿੱਤੇ ਆ ਉਹਨੇ ਇੱਕ ਤੋਂ ਇੱਕ।
ਬੈਸਟ। ਹਾਂ, ਕਬੇਰੀ ਸੁਲਤਾਨ ਦੀ ਬਹੁਤ ਵੱਡੀ ਗੱਲ ਆ ਜੀ, ਔਰ ਅਲੀਸ਼ਾਨ ਲਾਈਨ।
ਹਾਂ ਹੂੰ ਹੂੰ ਬਿਲ ਬਿਲਕੁਲ ਜੀ। ਹਾਂਜੀ ਹਾਂਜੀ। ਬਿਊਟੀ ਦੇ ਵਿੱਚ ਸਭ ਤੋਂ ਵੱਧ ਮੰਨੀ ਜਾਣ ਵਾਲੀ ਹੈ ਜੀ ਅਲੀਸ਼ਾਨ ਲਾਈਨ।
ਹਾਂਜੀ ਹਾਂਜੀ, ਬਿਊਟੀ ਵੀ ਵੈਸੇ ਵੀ ਮਤਲਬ ਕਿ ਸਾਊ ਸਲੱਗ ਨੇ।
ਹਾਂ ਨਹੀਂ, ਸਾਊ ਤਾਂ ਬਹੁਤ ਆ, ਬਹੁਤ ਜ਼ਿਆਦਾ ਹੈ ਜੀ, ਬਿਲਕੁਲ ਜੀ।
ਪੰਜਾਬ ਰਤਨ ਤੇ ਬਹੁਤ ਜ਼ਿਆਦਾ ਆਇਆ, ਇਹ ਤੇ ਬਹੁਤ ਜ਼ਿਆਦਾ।
ਤੇ ਇਹਦੀ ਹੁਣ ਆਪਾਂ ਗੱਲ ਕਰੀਏ ਡਿਟੇਲ ਤਾਂ ਚਲੋ ਮੈਂ ਵੀ ਮੋਟੀ ਮੋਟੀ ਦੇਤੀ, ਪਰ ਤੁਹਾਡੇ ਮੂੰਹੋਂ ਆਪਾਂ ਸੁਣਨੀ ਚਾਹਾਂਗੇ, ਦਰਸ਼ਕਾਂ ਨੂੰ ਦੱਸਣੀ ਚਾਹਾਂਗੇ ਪੂਰੀ ਪ੍ਰੋਪਰ ਡਿਟੇਲ ਕੀ ਹੈ ਤੇ ਕਿੰਨੀ ਉਮਰ ਦਾ ਆਪਣਾ ਹੁਣ ਪੰਜਾਬ ਰਤਨ ਹੋ ਗਿਆ ਜੀ।
ਹਾਂਜੀ, ਮੇਰਾ ਬੇਟਾ ਦੇਗਾ ਜੀ ਡਿਟੇਲ ਸਾਰੀ।
ਹਾਂਜੀ। ਅੱਛਾ, ਡਾਕਟਰ ਸਾਹਿਬ ਤੋਂ ਅਸੀਂ ਡਿਟੇਲ ਲਵਾਂਗੇ ਜੀ।
ਹਾਂਜੀ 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 ਹਾਂਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਡੇ ਸਾਰੇ ਸਰੋਤਿਆਂ ਨੂੰ ਬੇਅੰਤ ਬਾਈ ਜੀ, thank you ਤੁਸੀਂ ਆਏ ਸਾਡੇ ਫਾਰਮ ਤੇ।
ਠੀਕ ਆ, ਧੰਨਵਾਦ ਜੀ ਬਾਈ ਜੀ।
ਤੇ ਬਾਈ ਜੀ ਇਹ ਘੋੜਾ ਹੈਗਾ ਸਾਡਾ ਦੇਵਰਾਜ ਰਣੀਏ ਦਾ ਪੁੱਤ, ਦਿਲਬਾਗ ਰਣੀਏ ਦਾ ਪੋਤੜਾ, ਤੇ ਮਾਂ ਇਹਦੀ ਹੈਗੀ ਕਵੇਰੀ ਜਿਹੜੀ ਸੁਲਤਾਨ ਉਦੈਪੁਰ ਦੀ ਸੀਗੀ, ਤੇ ਉਹਦਾ ਇਹ ਅਖੀਰਲਾ ਬੱਚਾ ਹੈ।
ਜੀ। ਉਹ ਪੋਤਾ ਆ ਗਿਆ ਜੀ। ਹਾਂਜੀ। ਕਵੇਰੀ, ਹਾਂ ਹਾਂਜੀ ਹਾਂਜੀ ਜੀ।
ਕੱਦ ਇਹਦਾ ਇਸ ਵੇਲੇ ਹੈਗਾ ਛਿਆਹਠ ਇੰਚ ਤੋਂ ਉੱਪਰ ਹੀ ਹੈ ਥੋੜ੍ਹਾ, ਤੇ ਇਹੀ ਇਹਦੀ ਇਹ ਡਿਟੇਲ ਹੈ ਜੀ ਅੱਜ ਕਰੰਟ।
ਜੀ। ਅੱਛਾ, ਡਿਟੇਲ ਆ ਗਈ।
ਹਾਂਜੀ ਜੀ,
ਠੀਕ ਠੀਕ ਆ ਬਾਈ ਜੀ। ਤੇ ਬੱਚੇ ਦਾ ਮੈਂ ਚਲੋ ਤੁਹਾਡੇ ਫਾਰਮ ਤੇ ਦੇਖਿਆ, ਵੈਸੇ ਵੀ ਇਹਦੇ ਆਪਾਂ ਨੇ ਦੇਖਿਆ। ਜੇ ਬਾਈ ਜੀ ਮੈਂ ਗੱਲ ਕਰਾਂ ਵੀ ਜਦੋਂ ਆਪਾਂ ਨੇ ਘੋੜਾ ਲਿਆ, ਤੁਸੀਂ ਜਿਵੇਂ ਪਹਿਲਾਂ ਮੈਨੂੰ ਅੰਕਲ ਜੀ ਨੇ ਦੱਸਿਆ ਸਾਢੇ ਚਾਰ ਪੌਣੇ ਪੰਜ ਸਾਲ ਹੋਇਆ, ਤੇ ਘੋੜੇ ਆਏ ਨੂੰ ਕਿੰਨਾ ਟਾਈਮ ਹੋ ਗਿਆ ਪੰਜਾਬ ਰਤਨ ਨੂੰ?
ਹਾਂਜੀ ਬਾਈ ਜੀ। ਘੋੜਾ ਬਾਈ ਜੀ ਅਸੀਂ ਖਰੀਦਿਆ ਸੀ ਇੱਕੀ ਨਵੰਬਰ ਦੋ ਹਜ਼ਾਰ ਇੱਕੀ ਨੂੰ।
ਐਂਡ ਡੇਟ ਵੀ ਯਾਦ ਆ ਬਾਈ ਜੀ?
ਨੇ ਬਾਈ ਜੀ, ਸ਼ਾਮ ਨੂੰ ਸੱਤ ਸਵਾ ਸੱਤ ਵਜੇ ਪਹੁੰਚ ਗਿਆ ਸੀ ਸਾਡੇ ਕੋਲੇ।
ਅੱਛਾ ਅੱਛਾ ਜੀ।
ਚੀਜ਼ ਹੀ ਇਹੋ ਜਿਹੀ ਬਾਈ ਜੀ, ਇਹ ਚੀਜ਼ਾਂ ਦਾ I think life 'ਚ ਇੱਕ ਵਾਰੀ ਕਿਸੇ ਨੂੰ ਸੇਵਾ ਕਰਨ ਦੀ ਮਿਲ ਜੇ, ਚਲੋ ਬਹੁਤ ਭਾਗਾਂ ਵਾਲੇ ਜਿਨ੍ਹਾਂ ਕੋ ਬਹੁਤੇ ਜੰਮੇ, ਇਹ ਤਾਂ ਨਹੀਂ ਭੁੱਲਦੀਆਂ ਚੀਜ਼ਾਂ।
ਹਾਂ ਹਾਂ। ਹਾਂਜੀ ਹਾਂਜੀ। ਨਹੀਂ ਚਲੋ ਬਈ ਦੇਖੋ, ਜਿਹੜਾ ਨਵਾਂ ਬੰਦਾ ਆਉਂਦਾ ਨਾ, ਤੇ ਉਹ ਹੌਲੀ ਹੌਲੀ ਸਟੈਪ ਟੂ ਸਟੈਪ ਜਾਣ ਦੀ ਕੋਸ਼ਿਸ਼ ਕਰਦਾ ਵੀ ਪਹਿਲਾਂ ਆਪਾਂ ਨਾਰਮਲ ਐਨੀਮਲ ਰੱਖੀਏ, ਫਿਰ ਹੌਲੀ ਹੌਲੀ ਗੁੱਡ, ਫਿਰ ਐਕਸੀਲੈਂਟ। ਤੁਸੀਂ ਸਿੱਧਾ ਐਕਸੀਲੈਂਟ ਤੇ ਗਏ ਜੀ।
ਹਾਂਜੀ ਬਾਈ। ਬਾਈ ਜੀ, ਜਿਵੇਂ ਫ- ਫਾਦਰ ਸਾਹਿਬ ਨੇ ਦੱਸਿਆ, ਡੌਗ ਵੀ ਹਮੇਸ਼ਾ ਵਧੀਆ ਹੀ ਰੱਖੇ ਹੈ।
ਹਾਂਜੀ
ਤੇ ਚਲੋ ਮਾੜਾ ਕਿਸੇ ਦਾ ਵੀ ਨਹੀਂ ਹੁੰਦਾ, ਲੈਣ ਦਾ ਹੋਵੇ ਘੱਟ ਲੈਣ ਦਾ ਹੋਵੇ, ਹਲਕੀ ਚੀਜ਼ ਤੇ ਮਨ ਹੀ ਨਹੀਂ ਖੜਿਆ ਕਦੇ।
ਹਾਂਜੀ ਹਾਂ। ਹੂੰ ਹੂੰ। ਹੂੰ ਹੂੰ।
ਜੇ ਪਹਿਲੀ ਬਸ਼ੇਰੀ ਵੀ ਆਪਾਂ ਖਰੀਦੀ ਸੀਗੀ, ਸਾਰਾ ਘੁੰਮ ਘੁਮਾ ਕੇ ਛੇ ਮਹੀਨੇ ਘੱਟੋ ਘੱਟ ਲਾਏ ਸੀਗੇ।
ਹਾਂਜੀ।
ਐਂ ਨਹੀਂ ਕਿ ਮਤਲਬ ਛੇ ਛੇ ਸੱਤ ਮਹੀਨੇ ਘੱਟੋ ਘੱਟ ਲਾਏ ਸੀ, ਫੇਰ ਇੱਕ ਥਾਂ ਤੇ ਆਪਾਂ ਆ ਕਿ ਹਾਂ ਇਹ ਤੋਂ ਸ਼ੁਰੂਆਤ ਕਰਨੀ, ਇਹ ਖਰੀਦ ਲੈਂਦੇ ਹੁਣ ਅਸੀਂ।
ਛੇ ਮਹੀਨੇ ਛੇ। ਅੱਛਾ ਜੀ। ਹੂੰ, ਵੀ ਇਹ ਗੱਲ ਮਿੱਤਰੋ ਨਵੇਂ ਬੰਦੇ ਜ਼ਰੂਰ ਨੋਟ ਕਰਿਓ, ਪਹਿਲਾਂ ਤੁਸੀਂ ਫਾਰਮ ਘੁੰਮੋ, ਮੰਡੀਆਂ ਘੁੰਮੋ, ਜਾਨਵਰ ਬਾਰੇ ਨੌਲੇਜ ਲਓ, ਫਿਰ ਤੁਹਾਨੂੰ ਪਤਾ ਲੱਗਦਾ ਵੀ ਕਿਹੋ ਜਿਹੀ ਚੀਜ਼ ਅਸੀਂ ਖਰੀਦਣੀ ਚਾਹੁੰਦੇ ਹਾਂ।
ਹਾਂਜੀ ਬਾਈ ਜੀ, ਹਾਂਜੀ ਹਾਂਜੀ। ਬੰਦਿਆਂ 'ਚ ਵੀ ਵਿਚਰਦੇ ਆ ਕਿ ਘੋੜਾ ਘੋੜਾ ਇੰਡਸਟਰੀ ਦਾ ਕਲਚਰ ਕਿਵੇਂ ਆ, ਉਹਦੇ 'ਚ ਵੀ ਬੰਦਾ ਸਮਝ ਆਉਂਦੀ ਮੇਰੇ ਖਿਆਲ ਨਾਲ ਤਾਂ ਇਸ ਚੀਜ਼।
ਹੂੰ ਹੂੰ। ਠੀਕ ਹੈ ਬਾਈ। ਜਦੋਂ ਆਪਾਂ ਵੀਰੇ ਘੋੜਾ ਲਿਆ ਪੰਜਾਬ ਰਤਨ, ਉਦੋਂ ਕਵੇਰੀ ਬਾਰੇ ਕੁਝ ਪਤਾ ਸੀ ਤੁਹਾਨੂੰ ਵੀ ਕਵੇਰੀ ਦਾ ਬੱਚਾ ਜਾਂ ਕੁਝ ਨੌਲੇਜ ਹੈ ਸੀ?
ਹਾਂਜੀ ਬਾਈ ਜੀ। ਕਵੇਰੀ ਸਾਨੂੰ ਦਵਾਇਆ ਸੀ ਜਰਨੈਲ ਅੰਕਲ ਹੁਣਾਂ ਨੇ, ਤੇ ਉਹਨਾਂ ਸਾਨੂੰ ਦੱਸਿਆ ਸੀਗਾ ਜਿੱਦਾਂ ਕਾਂਟੇ ਦਾ ਹੈ ਤੇ ਭਾਰਤ ਰਤਨ, ਤੇ ਆਪਾਂ ਫਿਰ ਆਪ ਵੀ ਰਿਸਰਚ ਕਰੀ, ਫਿਰ ਸਾਨੂੰ ਪਤਾ ਲੱਗਾ ਜਿੱਤਿਆ ਵੀ ਹੈ, YouTube 'ਤੇ ਸਾਰੀਆਂ ਦੇਖੀਆਂ, ਤੇ ਹਾਂ ਫਿਰ ਉਦੋਂ ਪਤਾ ਲੱਗਾ ਕਵੇਰੀ ਕਿੱਡੀ ਲੈਜੈਂਡਰੀ ਘੋੜੀ ਆ।
ਅੱਛਾ ਜੀ। ਹੂੰ ਹੂੰ। ਅੱਛਾ ਜੀ। ਹਾਂਜੀ ਹਾਂ।
ਉਦੋਂ ਬਾਅਦ ਜਦੋਂ ਕਰ ਚਰਚਾ ਛਿੜੀ, ਉਦੋਂ ਬਾਅਦ ਸਾਨੂੰ ਪਤਾ ਲੱਗਿਆ ਹੈਗਾ, ਕਿਉਂ ਜਿਵੇਂ ਦੱਸਿਆ ਸੀ ਵੀ ਕੇਰਾਂ ਸਾਲ ਡੇਢ ਸਾਲ ਨਵੇਂ ਹੀ ਸੀਗੇ, ਉਨੇ ਕੁ ਤਾਂ ਬੰਦੇ ਨੂੰ ਟਾਈਮ ਚੀਜ਼ਾਂ ਦਾ ਪਤਾ ਲੱਗਾ।
ਹਾਂ। ਠੀਕ ਹੈ ਬਾਈ। ਹੂੰ ਹੂੰ ਹੂੰ। ਕਿਉਂਕਿ ਪੰਜਾਬ ਰਤਨ ਤੇ ਭਾਰਤ ਰਤਨ ਦੋਵੇਂ ਭਰਾ ਨੇ, ਸਕੇ ਭਰਾ ਨੇ ਵੀਰੇ, ਹਨਾ?
ਹਾਂਜੀ ਬਾਈ ਜੀ,
ਤੇ ਭਾਰਤ ਰਤਨ ਨੇ ਬਹੁਤ ਨਾਮ ਨਾ ਖੱਟਿਆ ਬਾਈ, ਬਹੁਤ ਚੰਗੇ ਬੱਚੇ ਉਹਦੇ ਵੀ ਮਾਰਕੀਟ ਦੇ ਵਿੱਚ ਆ, ਹਨਾ?
ਬਿਲਕੁਲ ਬਾਈ ਜੀ।
ਤੇ ਇਹਦੇ ਵੀ ਮਾਰਕੀਟ ਦੇ ਵਿੱਚ ਅੱਜ ਜਿਹੜਾ ਮੈਂ ਤੁਹਾਡੇ ਘਰੇ ਵਛੇਰਾ ਦੇਖਿਆ, ਇਹ ਵੀ ਬਹੁਤ ਚੰਗਾ ਬਣੂਗਾ ਵੀਰੇ ਆਉਣ ਵਾਲੇ ਟਾਈਮ 'ਚ ਜੀ।
ਹਾਂਜੀ ਬਾਈ ਜੀ, ਹਾਂਜੀ ਬਾਈ ਜੀ, ਬਹੁਤ ਸਾਨੂੰ ਉਮੀਦ ਹੈ ਇਸ ਤੋਂ ਕਿ ਇੱਕ ਹੁੰਦਾ ਇੱਕ ਨਰ ਘੋੜਾ ਬੜਾ ਹੋ ਕੇ ਆਪਣੇ ਪਿਓ ਦਾ ਨਾਂ ਕਰਦਾ ਹੈ ਜਿਵੇਂ, ਤੇ ਸਾਨੂੰ ਲੱਗਦਾ ਹੈ ਪੂਰੀ ਉਮੀਦ ਕਿ ਇਹ ਬਸ਼ੇਰਾ ਉਹੋ ਜਿਹਾ ਘੋੜਾ ਬਣੇਗਾ ਜਿਹੜਾ ਸਾਡੇ ਫਾਰਮ ਦਾ ਵੀ ਤੇ ਆਪਦੇ ਪਿਓ ਦਾ ਵੀ ਪੂਰਾ ਨਾਮ ਇਹਨੂੰ ਕਰਕੇ ਦੇ ਦੇਗਾ
ਹਾਂਜੀ। ਹਾਂਜੀ। ਹੂੰ ਹੂੰ।
ਹੋਰ ਵੀ ਬੜੇ ਬਛੇਰੇ ਆ ਜੀ, ਬਹੁਤ
ਮਾਰਕੀਟ।
ਅੱਛਾ ਜੀ।
ਖਰੇ ਖਰੇ ਬਛੇਰੇ ਆਪਣੇ ਇੱਥੇ।
ਅੱਛਾ ਜੀ।
ਦੋ ਬਛੇਰੇ ਆਪਣੇ, ਇੱਕ ਪਹਿਲਾਂ ਹੋਇਆ ਸੀਗਾ ਪੰਜ ਕਲਿਆਣ ਔਰ ਘੋੜੀ ਦੇ ਸਿਰਫ ਮੱਥੇ ਤੇ ਟਿੱਕਾ, ਇੱਕ ਹੁਣ ਹੋਇਆ ਬਛੇਰਾ ਬਹੁਤ
ਹਾਂਜੀ। ਹਾਂਜੀ।
ਨੇੜੇ ਹੀ ਹੈ ਇਹ।
ਖਰਾ।
ਅੱਛਾ ਜੀ।
ਰੋਹਤਕ ਪਿੱਛੇ ਜਿਹੇ ਜੇ ਮੈਨੂੰ ਲੱਗਦਾ ਪੰਦਰਾਂ ਵੀਹ ਦਿਨ ਪਹਿਲਾਂ ਹੋਇਆ ਇੱਕ ਬਛੇਰਾ ਬਹੁਤ ਖਰਾ।
ਅੱਛਾ ਜੀ।
ਕੋਈ ਬੱਚੇ ਤਕਰੀਬਨ ਕਾਫੀ ਹੋ ਰਹੇ ਆ ਹੁਣ ਆ ਸੀਜ਼ਨ ਪਿੱਛੇ ਜੇ ਕਾਫੀ ਹੋਏ ਬੱਚੇ ਹੁਣ।
ਨਹੀਂ ਦੇਖੋ, ਮਾਂ ਪਿਓ ਤੇ ਸੋਹਣਾ ਹੁੰਦਾ ਜੀ, ਇਹਦੀ ਬਲੱਡ ਲਾਈਨ ਹੈ ਵੀ ਬਹੁਤ ਸਟਰੋਂਗ ਆ।
ਹਾਂਜੀ ਹਾਂਜੀ। ਨਾਲੇ ਵੈਸੇ ਭਲਵਾਨਾਂ ਦਾ ਟੱਬਰ ਹੈ ਜੀ ਸਾਰਾ ਹੀ, ਠੀਕ ਹੈ ਨੀ?
<laughs> ਹਾਂ ਜੀ।
ਤੁਸੀਂ ਪਿੱਛੇ ਚੱਲ ਜਾਓ, ਦਿਲਬਾਗ ਸਾਰੇ, ਅਲੀਸ਼ਾਨ, ਤੂਫਾਨ, ਇੱਧਰੋਂ ਕਬੇਰੀ ਵਾਲਾ ਦੇਖ ਲਓ, ਠੀਕ ਹੈ ਨੀ?
ਹਾਂ, ਅਲੀ ਸ਼ਾਨ, ਹਾਂ। ਹਾਂ ਜੀ। ਬਾਕੀ ਕਵੇਰੀ ਤਾਂ ਦੇਖੋ, ਕਵੇਰੀ ਮੈਂ ਇਹ ਮੰਨਦਾ ਵੀ ਸਭ ਤੋਂ ਟੌਪ ਪ੍ਰੋਡਿਊਸਰ ਘੋੜੀ ਆ ਜੀ, ਜਿਹਨੇ ਕਾਂਟਾ ਜੰਮਿਆ, ਭਾਰਤ ਰਤਨ ਜੰਮਿਆ, ਪੰਜਾਬ ਰਤਨ, ਤੇ ਮੈਂ ਰਾਣੀ ਘੋੜੀ
ਹਾਂ, ਕਾਂਟਾ ਜੰਮਿਆ, ਹਾਂ ਹਾਂ,
ਹਾਂਜੀ
ਦੇਖੀ ਆ, ਉਹ ਵੀ ਬਹੁਤ ਵੱਡੀ ਹੈ ਜੀ ਇਹਦੀ।
ਬਹੁਤ ਵੱਡੀ ਹੈ।
ਠੀਕ ਹੈ। ਇਹਦੀ ਫੀਸ ਕਿੰਨੀ ਰੱਖੀ ਹੋਈ ਹੈ ਆਪਾਂ ਨੇ ਘੋੜੇ ਦੀ ਆਪਣੇ ਦੀ?
ਪਝੱਤਰ ਹਜ਼ਾਰ ਜੀ।
ਪਝੱਤਰ ਹਜ਼ਾਰ ਰੁਪਏ। ਨਹੀਂ, ਜੈਨੂਅਨ ਫੀਸ ਹੈ ਜੀ।
ਹਾਂਜੀ
ਤੇ ਊਂ ਤਾਂ ਮੈਂ ਨਵਾਂ ਸ਼ਹਿਰ ਕਹਿ ਕਿਉਂਕਿ ਤੁਸੀਂ ਇੱਕ ਸਾਈਡ ਤੇ, ਪੰਜਾਬ ਦੇ ਇੱਕ ਸਾਈਡ ਤੇ ਆ ਜਾਂਦੇ ਥੋੜ੍ਹਾ ਜਿਹਾ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਚੀਜ਼ ਦਾ ਤੁਹਾਨੂੰ ਲੱਗਦਾ ਵੀ ਜਗ੍ਹਾ ਕਰਕੇ ਥੋੜ੍ਹਾ ਜਿਹਾ ਫਰਕ ਪੈਂਦਾ ਜੀ?
ਨਹੀਂ, ਸਾਡੇ ਕੋਲੇ ਤਕਰੀਬਨ ਜੀ ਮੈਂ ਤੁਹਾਨੂੰ ਦੇਖਿਆ ਕਿ ਗੰਗਾ ਨਗਰ, ਕਿੱਥੇ ਰੋਹਤਕ, ਭਵਾਨੀ, ਹਾਂਜੀ, ਉੱਥੇ
ਹੂੰ ਹੂੰ। ਹਾਂਜੀ ਹਾਂਜੀ।
ਚਰਖੀ ਦਾਦਰੀ ਤੋਂ।
ਆਪਣੇ ਉੱਥੇ ਚਰਖੜੀ ਦਾਦਰੀ ਤੋਂ ਘੋੜੀਆਂ ਆਉਂਦੀਆਂ, ਬੜੀ ਬੜੀ ਦੂਰੋਂ ਆਉਂਦੀਆਂ, ਇੱਧਰ ਬਠਿੰਡਾ, ਮੁਕਤਸਰ, ਹਰ ਪਾਸੇ ਤੋਂ ਆਉਂਦੀਆਂ।
ਅੱਛਾ ਜੀ। ਅੱਛਾ ਅੱਛਾ ਜੀ। ਤੇ ਕਿਉਂਕਿ ਸਟੇਬਲ ਬੜੇ ਚੰਗੇ ਬਣੇ ਹੋਏ ਆਪਣੇ ਕੋਲੇ ਜੀ।
ਔਰ ਸਟੇਬਲ ਦੇ ਨਾਲ ਨਾਲ ਜੀ ਚਲੋ ਉਹ ਤਾਂ ਹੁੰਦੇ ਆ। ਔਰ ਮੈਂ ਤੁਹਾਨੂੰ ਹੋਰ ਦੱਸਦਾ, ਇਹਨੂੰ ਸਿਰਫ ਦੇਖਣ ਬੜੇ ਆਉਂਦੇ ਨੇ ਜਿੱਦਾਂ, ਕਿਉਂਕਿ ਸਾਡੇ ਇੱਥੋਂ ਅੰਮ੍ਰਿਤਸਰ ਜਿੰਨਾ ਫਿਰੋਜ਼ਪੁਰ, ਤਕਰੀਬਨ ਚੰਡੀਗੜ੍ਹ ਨੂੰ ਉੱਧਰੋਂ ਲੰਘੋ ਇੱਧਰੋਂ ਲੰਘੋ, ਸੇਮ ਸਫ਼ਰ ਪੈਂਦਾ।
ਹੈਂ। ਅੱਛਾ ਜੀ। ਹਾਂਜੀ।
ਆਮ ਕਰਕੇ ਦੇਖੋ ਰਾਜਧਾਨੀ ਨੂੰ ਕੰਮ ਪਏ ਰਹਿੰਦੇ ਆ, ਇਹਦੇ ਕਿਸੇ ਨੂੰ ਕੰਮ ਹੈ ਉਹ ਫੋਨ ਆਏਗਾ ਜੀ ਅਸੀਂ ਲੰਘਣਾ ਆ, ਉੱਧਰ ਜਾਣਾ ਸੀ, ਅਸੀਂ ਜੀ ਦਰਸ਼ਨ ਕਰਨੇ ਆ।
ਹੂੰ ਹੂੰ। ਹਾਂਜੀ। ਹੂੰ ਹੂੰ। ਠੀਕ ਹੈ ਜੀ।
ਸਿਰਫ ਕੀ ਆ ਕਿ ਇਹਦੀ ਬਲੱਡ ਲਾਈਨ, ਇਹਦੀ ਮਦਰ ਕਬੇਰੀ, ਔਰ ਉਹਦੇ ਕਰਕੇ ਨਾ ਜੀ ਬੜੇ ਮਤਲਬ ਕਿ ਰੌਣਕ ਲੱਗੀ ਰਹਿੰਦੀ ਹੈ ਇਹਦੇ ਕਰਕੇ ਜੀ ਪੂਰੀ, ਮਤਲਬ ਕਿ ਹਾਮਾ ਤੁਮਾ ਸੱਜਣ ਆਉਂਦੇ ਰਹਿੰਦੇ ਆ, ਸਾਡਾ ਵੀ ਦਿਲ ਲੱਗਾ ਰਹਿੰਦਾ ਆ।
ਹਾਂਜੀ। ਮਦਰ ਕਬੀਰੀ, ਹਾਂ। ਹਾਂ ਹਾਂ। ਹੂੰ। ਬਿਲਕੁਲ ਜੀ।
ਨਹੀਂ,
ਰਿਜ਼ਲਟ ਬੇਅੰਤ ਬਾਈ ਇਹਦੇ ਆਏ ਹੈ ਕਿ ਹੁਣ ਥੋੜਾ ਜਿਹਾ ਇਹਦੇ ਨਾ ਇੱਕ ਚੀਜ਼ ਰਹੀ, ਬੜਾ ਛੋਟਾ ਜਿਹਾ ਸੀਗਾ ਇਹ, ਵਿਕ ਕੇ ਚਲਿਆ ਗਿਆ ਸੀ ਰੋਹਤਕ, ਫਿਰ ਰੋਹਤਕ ਥੋੜਾ ਟਾਈਮ ਰਿਹਾ, ਫਿਰ ਸਾਡੇ ਕੋਲ ਆ ਗਿਆ।
ਹਾਂਜੀ। ਹਾਂਜੀ। ਹੂੰ। ਹਾਂਜੀ।
ਇਹ ਇਹਨੂੰ ਮਤਲਬ ਜਿਵੇਂ ਇਹਨੂੰ ਇੱਕ ਪੱਕਾ ਹੁਣ ਮਿਲਿਆ ਟਿਕਾਣਾ, ਹੁਣ ਇਹਦੇ ਬਰੀਡਿੰਗ ਹੋ ਰਹੀ ਹੈ, ਹੁਣ ਇਹਦੇ ਬੱਚੇ ਇਵੈਂਚੁਅਲੀ ਤੁਹਾਨੂੰ ਆਉਣ ਵਾਲੇ ਸਾਲ 'ਚ ਸ਼ੋਆਂ 'ਚ ਦਿਖਣੇ ਸ਼ੁਰੂ ਹੋ ਜਾਣਗੇ।
ਆ ਪੱਕਾ ਟਿਕਾਣਾ। ਹੂੰ ਹੂੰ ਹੂੰ। ਠੀਕ ਹੈ ਬਾਈ ਜੀ।
ਬੱਚੇ ਇਹਦੇ ਹੈ ਮੈਨੂੰ ਲੱਗਦਾ ਸੱਠ ਪੈਂਹਠ ਤੋਂ ਉੱਪਰ ਬੱਚੇ ਨੇ ਮਾਰਕੀਟ 'ਚ ਇਸ ਵੇਲੇ, ਛੋਟੇ ਤੋਂ ਲੈ ਕੇ ਬੜੇ, ਜਿਹੜੇ ਮੇਰੇ ਖਿਆਲ ਨਾਲ ਬੜੀ ਬਸ਼ੇਰੀ ਵੀ ਇਹਦੀ ਚਾਰ ਸਾਲ ਦੇ ਨੇੜੇ ਹੋ ਗਈ ਹੋਣੀ ਹਨਾ।
ਬੜੇ ਤੱਕ। ਅੱਛਾ ਜੀ। ਠੀਕ ਹੈ ਬਾਈ।
ਤੇ ਹਾਂ
ਬਹੁਤ ਖਰੇ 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 ਬੱਚੇ ਆ ਜੀ।
ਠੀਕ ਹੈ, ਠੀਕ ਹੈ ਜੀ।
ਹੁਣ ਕਹਿੰਦਾ ਕਈਆਂ ਨੇ ਸ਼ੋਅ ਨਹੀਂ, ਤਕਰੀਬਨ ਮੈਨੂੰ ਆਪਾਂ ਨੂੰ ਪੂਰੀ ਆਸ ਹੈ ਵੀ ਅਗਲੇ ਸਾਲ ਤੋਂ ਜਿਹੜਾ ਨੈਕਸਟ ਈਅਰ ਆਮ ਇਹਦੇ ਬੱਚੇ ਸ਼ੋਆਂ ਦੇ ਵਿੱਚ ਜਿੱਦਾਂ ਭਾਰਤ ਰਤਨ ਦੇ ਜਾਂ ਕਾਂਟੇ ਦੇ ਤੁਹਾਨੂੰ ਨਜ਼ਰ ਆਉਂਦੇ ਆ, ਵੀ ਇਹਦੇ ਪੰਜਾਬ ਰਤਨ ਦੇ ਆਉਣੇ ਸ਼ੁਰੂ ਹੋ ਜਾਣਗੇ, ਕਿਉਂਕਿ ਹਜੇ ਹੈ ਵੀ ਸਾਢੇ ਕੁ ਸੱਤ ਸਾਲ ਦਾ ਏ, ਕੋਈ ਜ਼ਿਆਦਾ ਉਮਰ ਵੀ ਹੈ ਨਹੀਂ, ਠੀਕ ਹੈ ਨੀ।
ਹੂੰ ਹੂੰ ਹੂੰ। ਹਾਂਜੀ। ਆਉਣ। ਹੂੰ ਹੂੰ। ਹਾਂਜੀ। ਬਿਲਕੁਲ ਜੀ। ਹਾਂ, ਛੋਟਾ ਵੀ ਹੈਗਾ ਜੀ। ਬਿਲਕੁਲ ਬਿਲਕੁਲ। ਜਿਹੜਾ ਆਪਾਂ ਛੋਟਾ ਬੱਚਾ ਦੇਖਿਆ ਜੀ, ਇਹਦਾ ਕੀ ਨਾਂ ਰੱਖਿਆ ਆਪਾਂ ਨੇ ਜੀ?
ਇਹ ਸੁਲਤਾਨ ਇਹਦਾ ਪੰਜਾਬ ਰਤਨ ਦਾ ਬੱਚਾ,
ਸੁਲਤਾਨ। ਠੀਕ ਹੈ, ਠੀਕ ਹੈ ਜੀ। ਤੇ ਆਪ ਉਮਰ ਦਾ ਕਿੰਨੀ ਦਾ ਹੋਗਾ ਬੱਚਾ ਜੀ ਇਹ?
ਉਹ ਸਮਝ ਲਓ ਸਵਾ ਗਿਆਰਾਂ ਮਹੀਨੇ, ਉਹ ਤੋਂ ਕੁਛ ਦਿਨ ਉੱਪਰ ਆ।
ਸਵਾ ਗਿਆਰਾਂ ਮਹੀਨੇ। ਠੀਕ। ਇਹ ਆਪਣੀ ਹੋਮ ਬਰੀਡ ਹੈ, ਫਾਰਮ ਦੀ ਬਰੀਡ ਹੋਈ ਜੀ?
ਇਹ ਫਾਰਮ ਤੇ ਉਹ ਜਿਹੜੀ ਇੱਕ ਇਹਦੀ ਵੱਡੀ ਭੈਣ ਰੁਦਰਿਕਾ, ਹਾਂ ਉਹ ਇਹ
ਅੱਛਾ, ਜਿਹੜੀ ਆਪਾਂ ਇਹ ਤੋਂ ਬਾਅਦ ਦਿਖਾਉਣੀ ਹੈ ਜੀ।
ਹਾਂਜੀ ਹਾਂਜੀ ਇਸ
ਹਾਂ
ਠੀਕ ਹੈ।
ਤੋਂ ਬਾਅਦ ਜਿਹੜੀ ਦਿਖਾਣੀ, ਇਹ ਦੋਵੇਂ ਸਾਡੇ ਫਾਰਮ ਤੇ ਜੰਮੇ ਵੇ ਆ।
ਇਹ ਦੋ ਸਾਡੇ ਫਾਰਮ ਤੇ ਸੀ।
ਅੱਛਾ ਜੀ, ਇਹਦੀ ਮਾਂ ਦੀ ਕੀ ਡਿਟੇਲ ਹੈ ਜੀ?
ਇਹਦੀ ਮਾਂ ਬਾਈ ਜੀ ਸਾਡੇ ਕੋਲ ਘੋੜੀ ਸੀ, ਉਹ ਪਿਛਲੇ ਹੀ ਮਹੀਨੇ ਪੂਰੀ ਹੋ ਗਈ, ਤੇ ਉਹ ਸਾਢੇ ਚੌਂਹਠ ਪੈਂਹਠ ਇੰਚ ਦੀ ਘੋੜੀ ਸੀਗੀ, ਉਹ ਸੀਗੀ ਦਾਨੇ ਦੀ, ਵਿਜਿਆ ਵਿਜਿਆ ਉਹਦਾ ਨਾਮ ਸੀਗਾ।
ਅੱਛਾ ਜੀ। ਜੀ। ਹਾਂਜੀ।
ਤੇ ਉਹਨੇ ਦੋ ਬੱਚੇ ਦਿੱਤੇ ਸਾਡੇ ਕੋਲੇ ਪੰਜਾਬ ਰਤਨ ਤੋਂ, ਇੱਕ ਵੱਡੀ ਰੁਦਰਕਾ ਤੇ ਹੁਣ ਜਿਹੜਾ ਆਪਾਂ ਬਸ਼ੇਰਾ ਦਿਖਾ ਰਹੇ ਹਾਂ ਸੁਲਤਾਨ।
ਹਾਂਜੀ। ਹਾਂਜੀ। ਠੀਕ ਹੈ ਬਾਈ। ਬਿਲਕੁਲ, ਇਹਦਾ ਬਹੁਤ ਸ਼ੋਅ ਕੁਆਲਿਟੀ ਹੈ ਬਾਈ, ਕੰਨ ਕੁੰਨ ਬੜਾ ਚੰਗਾ।
ਬਾਈ ਬਹੁਤ ਜ਼ਿਆਦਾ ਮਤਲਬ ਪੂਰੀ ਸਾਨੂੰ ਉਮੀਦ ਹੈ, ਜਿੰਨੇ ਵੀ ਲੋਕੀ ਆ ਆ ਕੇ ਗਏ, ਮਤਲਬ ਵੱਡੇ ਵੱਡੇ ਫਾਰਮਾਂ ਵਾਲੇ ਪੰਜਾਬ ਤੋਂ, ਹਰਿਆਣੇ ਤੋਂ, ਸਭ ਨੇ ਮਤਲਬ ਬਹੁਤ ਖੁਸ਼ੀ, ਅਸ਼ੀਰਵਾਦ ਤੇ ਬਹੁਤ ਇਹਦਾ ਫਿਊਚਰ ਬ੍ਰਾਈਟ ਸਾਰੇ ਦੱਸ ਕੇ ਗਏ।
ਹੂੰ ਹੂੰ। ਹਾਂਜੀ
ਚਲੋ ਆਪਦੀ ਚੀਜ਼ ਤਾਂ ਸਭ ਨੂੰ ਹੀ ਪਿਆਰੀ ਲੱਗਦੀ, ਬਟ ਹਾਂ ਬਹੁਤ ਉਮੀਦ ਹੈ ਕਿ ਇਹ ਪੂਰਾ ਨਾਮ ਕਰੇਗਾ ਤੇ ਪੂਰਾ ਵੱਡਾ ਹੋ ਕੇ ਖੜ ਕੇ।
ਹਾਂਜੀ ਹਾਂਜੀ। ਨਹੀਂ, ਇਹਦੀ ਫਿਰ ਤਿਆਰੀ ਰਹੂਗੀ ਅੱਗੇ ਸ਼ੋਅ 'ਚ?
ਇਹਦੀ ਮਾਂ ਦੀ ਬਲੱਡ ਲਾਈਨ ਬਹੁਤ ਵਧੀਆ ਸੀ ਜੀ।
ਤਿਆਰੀ ਦੀ ਹਾਂਜੀ ਬਾਈ ਜੀ, ਇਵੈਂਚੁਅਲੀ ਅਸੀਂ ਬੰਦੇ ਬੁਲਾ ਬੰਦੇ ਟ੍ਰੇਨਰ ਟਰੂਨਰ ਬੁਲਾ ਕੇ ਪੂਰਾ ਗੱਜ ਵੱਜ ਕੇ ਸ਼ੋਅ ਕਰਾਂਗੇ।
ਅੱਛਾ ਜੀ। ਕਿਉਂਕਿ ਇਹਦੇ ਆਪਾਂ ਨਾਨੇ ਦੀ ਗੱਲ ਕਰੀਏ, ਦਾਨਾ, ਉਹ ਵੀ ਜੋਧਪੁਰ ਚੈਂਪੀਅਨ ਆ।
ਹਾਂਜੀ ਹਾਂਜੀ, ਪੁਸ਼ਕਰ ਜਿੱਤਿਆ ਸੀਗਾ ਦਾਨਾ ਵੀ।
ਹਾਂ, ਹਾਂ, ਜੋ ਜੋਧਪੁਰ ਵੀ, ਤੇ ਕਿਉਂਕਿ ਚੰਗੀਆਂ ਬਲੱਡ ਲਾਈਨਾਂ ਦੋਵੇਂ ਪਾਸੇ ਹੋ ਗਏ। ਨਹੀਂ ਮਾਂ ਮੈਂ ਦੇਖ ਕੇ ਗਿਆ ਸੀ ਤੁਹਾਡੇ ਫਾਰਮ ਤੇ, ਬਹੁਤ ਵੱਡੀ ਘੋੜੀ ਸੀ ਬਾਈ।
ਹਾਂ, ਤੁਸੀਂ ਦੇਖੀ ਸੀਗੀ ਪਿਛਲੇ, ਹਾਂ, ਬਹੁਤ ਬੜੀ ਘੋੜੀ ਸੀ।
ਨਹੀਂ ਉਹ ਤੁਹਾਨੂੰ ਨੁਕਸਾਨ ਆ।
ਉਹ ਬਹੁਤ ਵੱਡਾ ਨੁਕਸਾਨ ਹੋਇਆ, ਉਹਦੇ ਪੇਟ 'ਚ ਬੱਚੀ ਸੀਗੀ ਅੱਗੇ।
ਅੱਛਾ ਜੀ।
ਉਸ ਅੱਠ ਸਾਢੇ ਅੱਠ ਮਹੀਨੇ ਦੀ ਗੱਭਣ ਸੀ, ਉਹ ਆਪਾਂ ਡਿਲੀਵਰ ਕਰਾਈ ਕਿ ਚਲੋ ਜੇ ਬੱਚੀ ਦਾ ਸਟ੍ਰੈਸ ਘਟੇ।
ਹਾਂ
ਬੱਚੀ ਬਹੁਤ ਮਤਲਬ ਸੀਗੀ ਜ਼ਬਰਦਸਤ, ਮਤਲਬ ਬਹੁਤ ਵੱਡਾ ਨੁਕਸਾਨ ਤੇ
ਹਾਂ। ਇਹ ਚੀਜ਼ਾਂ ਬਹੁਤ ਘਾਟਾ ਪਾ ਜਾਂਦੀਆਂ ਨੇ, ਕਿਉਂਕਿ ਬਾਈ ਜੀ ਜਿਵੇਂ ਹੁਣ ਉਹਦਾ ਤੀਜਾ ਬੱਚਾ ਆਉਂਦਾ ਤਾਂ ਹੋਰ ਵੀ ਫਰਕ ਪੈਣਾ ਸੀ ਨਾ, ਬਹੁਤ ਰਿਫਾਈਨ ਹੋਣਾ।
ਹਾਂਜੀ, ਹਾਂਜੀ। ਹਾਂਜੀ, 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 ਹਾਂਜੀ।
ਜਿਹੜੀ ਇਹਦੀ ਅ, ਦੂਜੀ ਅ, ਵਛੇਰੀ ਆ ਘੋੜੀ ਦੀ, ਉਹਦਾ ਰੁਦਰਕਾ ਨਾਂ ਹੈ?
ਉਹਦਾ ਨਾਮ ਰੁਦਰਕਾ ਜੀ।
ਅੱਛਾ ਜੀ।
ਉਹਦੀ ਉਮਰ ਹੋਣੀ ਹੈ ਸਾਢੇ ਸਤਾਈ ਅਠਾਈ ਮਹੀਨੇ।
ਹਾਂਜੀ।
ਤੇ ਉਹ ਹੁਣ ਕੱਦ ਮੇਰੇ ਖਿਆਲ ਨਾਲ ਬਾਹਠ ਤੋਂ ਤਰੇਹਠ ਇੰਚ ਦੇ ਵਿਚਕਾਰ ਕਿਤੇ ਨਾ ਕਿਤੇ ਹੋਏਗੀ। ਲੈਂਥ, ਗਰਦਨ, ਕੰਨ, ਮੱਥੇ ਫੁੱਲ ਹੈ ਉਹਦੇ।
ਠੀਕ ਹੈ ਬਈ। ਹੂੰ ਹੂੰ, ਨਾ ਚੰਗੀ ਬਹੁਤ ਆ ਵਛੇਰੀ ਉਹ।
ਬਹੁਤ ਮਤਲਬ ਉਹ ਦੋਵੇਂ ਬਹੁਤ ਵਧੀਆ ਰਿਜ਼ਲਟ ਸਾਡੇ ਹੈਗੇ।
ਅਜੇ ਡਾਕਟਰ ਸਾਹਿਬ ਉਹ ਦੁੱਧ ਦੰਦ ਹੈ ਕਿ ਹੋ ਗਈ ਦੋ ਦੰਦ ਜੀ ਉਹ?
ਉਹ ਦੰਦ ਮੈਂ ਤਾਂ ਮੈਂ ਤਾਂ ਬਾਹਰ ਹੀ ਹੁੰਦਾ ਪਾਪਾ।
ਨਹੀਂ, ਹਜੇ ਤਾਂ ਦੁੱਧ ਦੁੱਧ ਆਂਦਾ ਜੀ
ਦੁੱਧ ਆਂਦਾ
ਪਰ ਦੁੱਧ ਆਂਦੀ ਹੈ, ਪਾਪਾ ਹੁਣੀ ਦੇਖਦੇ, ਮੈਂ ਤਾਂ ਤੁਹਾਨੂੰ ਜਿਵੇਂ ਪਤਾ ਦੇਹਰਾਦੂਨ ਹੀ ਹੁੰਦਾ ਜ਼ਿਆਦਾ।
ਅਜੇ, ਪਿੱਛੇ ਚੈੱਕ ਕੀਤੀ ਸੀ ਅਸੀਂ ਹਜੇ ਚੈੱਕ ਕੀਤੀ, ਦੁੱਧ ਆਂਦਾ ਜੀ।
ਠੀਕ ਹੈ ਜੀ। ਨਹੀਂ ਜਿਵੇਂ ਚਲੋ ਤੁਸੀਂ ਬਰੀਡਿੰਗ ਤੇ ਵੀ ਕੰਮ ਕਰ ਰਹੇ ਹੋ, ਜਿਵੇਂ ਪਿਓ ਆ ਗਿਆ ਉਹਦਾ ਆਪਣਾ ਪੰਜਾਬ ਰਤਨ ਤੇ ਦਾਦਾ ਨਾਨਾ ਆ ਗਿਆ ਉਹਦਾ ਅਮ, ਦਾਨਾ, ਤੇ ਫਿਰ ਅੱਗੇ ਕੀ ਤੋਂ ਵਿਚਾਰ ਆ ਵੀ ਇਹਨੂੰ ਕਿਸ ਬਲੱਡ ਲਾਈਨ 'ਚ ਲੈ ਕੇ ਜਾਣਾ
ਮੈਂ ਦੰਦ ਦੀ। ਹਾਂਜੀ।
ਅਸੀਂ ਰਾਜਸਥਾਨ 'ਚ ਦੇਖਾਂਗੇ ਕੋਈ ਘੋੜਾ ਇਹਦੇ ਵਾਸਤੇ।
ਜਿਹੜਾ ਆਪਾਂ? ਅੱਛਾ ਜੀ, ਉਧਰੋਂ ਵੀ ਚੰਗੀ ਬਰੀਡਿੰਗ ਅੱਗੇ ਹੋ ਸਕੇ ਜਿਹੜੀ।
ਹਾਂ, ਹੋ ਤੇ ਕਿ ਅਸੀਂ ਐਕਚੁਅਲ ਦੇ ਵਿੱਚ ਇੱਕ ਸਾਡੇ ਕੋਲੇ ਨਾ ਜਿੱਦਾਂ ਇਹ ਵੀ ਪੰਜਾਬ ਰਤਨ ਦੇ ਬੜੀ ਹੈਗੀ ਨਾ, ਕਿਉਂਕਿ ਅਲੀਸ਼ਾਨ ਲਾਈਨ 'ਚ ਤੇ ਅਸੀਂ ਇਹਨੂੰ ਭੇਜਾਂਗੇ ਨਹੀਂ, ਕਿਉਂਕਿ ਇਨ ਬਰੀਡਿੰਗ ਦਾ ਨੁਕਸਾਨ ਜਿਹੜਾ ਹੈਗਾ ਨਾ
ਜੀ, ਹੂੰ ਬਿਲਕੁਲ ਜੀ, ਬਹੁਤ ਜ਼ਿਆਦਾ ਹੂੰ ਹੂੰ ਨਾ ਹੂੰ
ਇਹ ਹੁੰਦਾ ਹੀ ਹੁੰਦਾ, ਆਪਾਂ ਮੰਨੀਏ ਨਾ ਮੰਨੀਏ। ਤੇ ਅਸੀਂ ਸਗੋਂ ਸਾਡੇ ਕੋਲੇ ਇੱਕ ਘੋੜੀ ਦੇਵਿਆਣੀ, ਹਾਂ, ਜਿਹਦੇ ਮਗਰ ਬੱਚਾ ਆ, ਉਹ ਦੇਖੋ ਪੰਜਾਬ ਰਤਨ ਦਾ ਫਾਦਰ ਵੀ ਦੇਵਰਾਜ,
ਜਿਹਦੇ ਮਗਰ ਬੱਚਾ ਜੀ ਹੁਣ। ਹਾਂਜੀ। ਹੂੰ ਹੂੰ ਹਾਂਜੀ,
ਉਹਦਾ ਘੋੜੀ ਦਾ ਫਾਦਰ ਵੀ ਦੇਵਰਾਜ, ਪੰਜਾਬ ਰਤਨ ਦੀ ਮਦਰ ਜਿਹੜੀ ਕਬੇਰੀ, ਉਹਦੀ ਨਾਨੀ ਕਬੇਰੀ, ਉਹਦਾ ਉਹ ਜਦੋਂ ਕਬੇਰੀ ਸ਼ਾਨਦਾਰ ਤੋਂ ਕਰਵਾਈ ਸੀ, ਉਹ ਇਹਦੀ ਮਦਰ ਹੋਈ, ਉਹ ਭਾਰਤ ਰਤਨ ਤੋਂ ਵੱਡੀ ਸੀ।
ਹਾਂਜੀ, ਹਾਂਜੀ। ਅੱਛਾ ਜੀ। ਅੱਛਾ ਜੀ। ਠੀਕ। ਅੱਛਾ ਜੀ।
ਹਾਂ, ਜਦੋਂ ਭਾਰਤ ਜਦੋਂ ਇਹ ਆਪਣੇ ਭਾਰਤ ਰਤਨ ਤੋਂ ਬੜੀ ਸੀ ਉਹ, ਉਸ ਤੋਂ ਛੋਟਾ ਆਪਣੇ ਫਿਰ ਸਾਰਿਆਂ ਨਾਲੋਂ ਛੋਟਾ ਆ ਗਿਆ ਆਪਣਾ ਪੰਜਾਬ ਰਤਨ।
ਠੀਕ ਹੈ ਜੀ। ਹਾਂਜੀ। ਹਾਂ, ਪੰਜਾਬ ਰਤਨ। ਹਾਂਜੀ।
ਅਤੇ ਫਿਰ ਉਹ ਅਸੀਂ ਇੱਥੋਂ ਆਪਣੇ ਨਵਾਬ ਤੋਂ ਕਰਾਈ, ਕਿਉਂਕਿ ਰਤਨਾਕਰ, ਹਾਂ ਰਤਨਾਕਰ ਜਿਹੜਾ ਗੁੱਡ ਘੋੜਾ, ਲੈਜੈਂਡਰ ਘੋੜਾ।
ਆਸੀ ਕਲਾਂ ਤੋਂ ਜੀ। ਹੂੰ ਹੂੰ ਹਾਂਜੀ।
ਉਹਦੇ 'ਚ ਬੇਅੰਤ ਜੀ ਵੱਡੀ ਗੱਲ ਪਤਾ ਕੀ ਆ, ਦੇਖੋ ਲਾਈਨਾਂ ਸਾਰੀਆਂ ਵਧੀਆ, ਕੋਈ ਕੋਈ ਨਹੀਂ ਮਾੜੀਆਂ ਹੈਗੀਆਂ, ਪਰ ਆਪਾਂ ਤਿੰਨ ਲਾਈਨਾਂ ਜਿਹੜੀਆਂ ਮੇਨਲੀ ਮੰਨਦੇ ਆ, ਇੱਧਰੋਂ ਅਲੀਸ਼ਾਨ, ਉੱਧਰੋਂ ਸੁਲਤਾਨ ਔਰ ਉੱਧਰੋਂ ਰਤਨਾਕਰ।
ਹੂੰ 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 ਹਾਂਜੀ ਜੀ, ਰਤਨਾਕਰ। ਹਾਂਜੀ।
ਔਰ ਉਹ ਵਛੇਰੇ ਦੇ ਵਿੱਚ ਤਿੰਨੇ ਟੌਪ ਦੀਆਂ ਲਾਈਨਾਂ ਆ।
ਹੂੰ, ਬੱਚਾ ਵੀ ਬਹੁਤ ਚੰਗਾ ਜੀ।
ਹਾਂ, ਦੇਖੋ ਨਾ ਤੁਸੀਂ ਉਹਦੀ ਪੈਡੀਗਰੀ ਦੇਖੋ ਕਿੱਡੀ ਤਗੜੀ ਆ, ਕਿਉਂਕਿ ਉਹਦੀ ਜਿਹੜੀ ਮਦਰ ਦੇ ਵਿੱਚ ਸੁਲਤਾਨ ਵੀ ਆ ਗਿਆ, ਅਲੀਸ਼ਾਨ ਵੀ ਆ ਗਿਆ, ਉੱਧਰੋਂ ਪੇ ਵੱਲੋਂ ਹੁਣ ਰਤਨਾਕਰ ਆ ਗਿਆ ਵਿੱਚ, ਠੀਕ ਆ, ਉੱਧਰੋਂ ਮੋਹਣੀ ਘੋੜੀ ਵੀ ਦਾ ਬੱਚਾ।
ਹਾਂ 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 ਹਾਂਜੀ। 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 ਹੂੰ, ਹਾਂਜੀ ਹਾਂਜੀ ਬਿਲਕੁਲ। ਹਾਂ, ਮੋਹਣੀ ਘੋੜੀ ਵੀ ਆ ਗਈ, ਉਹ ਵੀ ਸਾਰੇ ਚੋਆਂ ਦੀ ਚੈਂਪੀਅਨ
ਨਵਾਬ
ਹਾਂ ਹਾਂ,
ਆ ਜੀ।
ਆਪਣੇ ਆਪ ਚ ਐਡਾ ਜਿਹਨੇ ਸ਼ੋਅ ਜਿੱਤਿਆ,
ਮਤਲਬ ਕਿ
ਹਾਂ ਹਾਂ ਹਾਂ।
ਆਪਾਂ ਮਤਲਬ ਆਪਦੇ ਵੱਲੋਂ ਪੂਰਾ ਦਿਮਾਗ ਲਾ ਕੇ ਵਧੀਆ ਕਰਿਆ ਹੈ ਤੇ ਵਾਹਿਗੁਰੂ ਨੇ ਦਾਤ ਵੀ ਬਖਸ਼ੀ, ਆਏ ਨਹੀਂ, ਵਾਹਿਗੁਰੂ ਨੇ ਫਲ ਵੀ ਲਾਇਆ।
ਆਪਣੇ ਵੱਲੋਂ ਅਸੀਂ ਮਤਲਬ ਕਿ ਨਾ ਪੂਰਾ ਦਿਮਾਗ ਲਾ ਕੇ ਕੀਤੀ ਆ। ਬਾਕੀ ਹੁਣ ਬੱਚਾ ਹੁਣ ਤੇ ਸਾਹਮਣੇ ਹੀ ਆ, ਜੋ ਵੀ ਆ ਹੁਣ ਤੇ ਹੁਣ ਤੇ ਵਾਹਿਗੁਰੂ ਬਸ ਇਹਨਾਂ ਨੂੰ ਉਮਰ ਲੰਮੀ ਕਰੇ, ਕਿਉਂਕਿ ਉਹ ਸਾਡੀ ਘੋੜੀ ਤੋਂ ਸਾਨੂੰ ਨਾ ਬਸ ਬਹੁਤ ਜ਼ਿਆਦਾ ਜਿਹੜੀ ਸਾਡੀ ਸੁਲਤਾਨ ਦੀ ਮਦਰ ਦੀ ਜਦੋਂ ਚਲੋ ਮਨ ਬੜਾ ਦੁ- ਦੁਖਦਾ, ਕੀ ਕਰੀਏ।
ਉਹ ਤੇ ਪਟੇ ਵਾਲਾ ਬੱਚਾ ਆਇਆ ਨਾਲੇ ਜੀ। ਹਾਂ ਹਾਂ। ਹਾਂਜੀ, ਹੋ ਜਾਂਦਾ ਜੀ।
ਠੀਕ ਹੈ ਨਹੀਂ ਆ ਤੇ
ਬਿਲਕੁਲ। ਨਹੀਂ, ਇਹ ਬੱਚਾ ਮੈਨੂੰ ਐਂ ਲੱਗਦਾ ਵੀ ਨਵਾਬ ਦਾ ਬੈਸਟ ਰਿਜ਼ਲਟ ਬਣੂਗਾ ਜੀ, ਪਟਾ ਵੀ ਆ, ਮਾਰਕਿੰਗ ਵੀ ਜੋ ਚੀਜ਼ ਮੰਨਦੇ ਆ ਆਪਾਂ, ਤੇ ਬਲੱਡ ਵੀ ਚੰਗਾ ਆ ਗਿਆ ਜੀ।
ਚਲੋ ਵਾਹਿਗੁਰੂ ਕਿਰਪਾ ਕਰੇ। ਹਾਂ, ਬਲੱਡ ਬਹੁਤ ਖਰਾਬ ਕਿਉਂਕਿ
ਹੂੰ ਹੂੰ। ਇੱਕ ਆਪਣੇ ਹੋਰ ਬੜੀ ਸੋਹਣੀ ਘੋੜੀ ਦੇਖੀ ਜੀ, ਮੱਥੇ ਪਟਾ ਤਿੰਨ ਪੈਰ ਚਿੱਟੇ ਦੀ ਜੀ।
ਉਹ ਸਪਤਾਸ਼ ਦੀ ਹੈ ਜੀ, ਉਹ ਸਪਤਾਸ਼ ਦੀ ਹੈ।
ਉਹ ਸ਼ਪਤਾਸ਼ ਦੀ ਹੈਗੀ। ਠੀਕ ਹੈ ਜੀ। ਉਹਨੇ ਆਪਣੇ ਕੋਲ ਦਿੱਤੇ ਜੀ ਬੱਚੇ?
ਉਹ ਉਹ ਇੱਕ ਬੱਚਾ ਸੀਗਾ ਜੀ ਦਿੱਤਾ, ਉਹ ਵਾਹਿਗੁਰੂ ਦਸਮ ਪਿਤਾ ਦੀ ਕਿਰਪਾ ਹੋਈ ਤੇ ਅਸੀਂ ਤਾਂ ਜੀ ਨਹੀਂ ਉਹ ਉਹਨਾਂ ਨੂੰ ਭੇਟ ਕਰ ਸਕਦੇ ਵੀ ਸਮਝ ਲਓ ਕਿ ਉਹਨਾਂ ਦੀ ਕਿਰਪਾ ਹੋਈ ਤਾਂ ਅਸੀਂ ਬਾਕੀ
ਹਾਂਜੀ। ਹਾਂਜੀ। ਹਾਂ ਹਾਂ।
ਉਹ ਗੁਰਦੁਆਰਾ ਸਾਹਿਬ ਹੈ ਦਸਵੀਂ ਪਾਤਸ਼ਾਹੀ ਦਾ ਗੁਰਦੁਆਰਾ ਸ਼੍ਰੀ ਕੂਹਣੀ ਸਾਹਿਬ,
ਦੱਸੇਗਾ ਬੇਟਾ ਗੁਰਦੁਆਰਾ ਸਾਹਿਬ ਹੈ,
ਹਾਂਜੀ।
ਇਹ ਪੰਚਕੂਲਾ 'ਚ ਹੈਗਾ।
ਅੱਛਾ ਜੀ।
ਅਸੀਂ ਉੱਥੇ ਭੇਟ ਕਰਤਾ ਸੀਗਾ।
ਭੇਟ
ਅੱਛਾ ਜੀ।
ਉਹ ਮੱਥੇ ਫੁੱਲ ਦਾ ਬਸ਼ੇਰਾ ਸੀਗਾ,
ਕੀਤਾ ਜੀ।
ਅੱਛਾ ਜੀ।
ਮਤਲਬ ਬਾਕੀ ਕਾਲਾ ਸੀ।
ਉਹ ਹੈ ਹੈ ਕਿਹੜੇ ਘੋੜੇ ਦਾ ਸੀ ਉਹ ਜੀ?
ਪੰਜਾਬ ਰਤਨ ਦਾ ਜੀ,
ਉਹ ਪੰਜਾਬ ਰਤਨ ਦਾ, ਪੰਜਾਬ
ਪੰਜਾਬ।
ਪੰਜਾਬ ਰਤਨ
ਰਤਨ ਦਾ, ਪੰਜਾਬ ਰਤਨ ਦਾ ਹੀ।
ਠੀਕ ਹੈ ਜੀ।
ਮਾਂ ਇਹਦੀ ਸਪਤਾਸ਼ ਦੀ ਆ ਗਈ ਤੇ ਉਹ ਅਸੀਂ ਫਿਰ ਗੁਰਦੁਆਰਾ ਸਾਹਿਬ ਭੇਟ ਕਰਤਾ ਉੱਥੇ।
ਸਪਤਾਸ਼ ਦੀ ਹੈਗੀ। ਠੀਕ ਹੈ ਨਾ, ਘੋੜੀ ਬਹੁਤ ਚੰਗੀ ਹੈ।
ਹਾਂਜੀ ਹਾਂਜੀ।
ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਪੰਜਾਬ ਇਹਨੂੰ ਸ਼ਪਤਾਸ਼ ਵਾਲੀ ਘੋੜੀ ਨੂੰ ਆਪਣੇ
ਉੱਥੇ ਭੇਟ ਕੀਤਾ।
ਇਹ ਭਾਜੀ ਸਾਡੀ ਸਭ ਨਾਲੋਂ ਪਹਿਲੀ ਘੋੜੀ ਸੀਗੀ, ਬਸ਼ੇਰੀ ਖਰੀਦੀ ਸੀ, ਅਠਾਰਾਂ ਉੱਨੀ
ਘਰੋਂ? ਅੱਛਾ, ਸਭ ਤੋਂ ਪਹਿਲੀ ਘੋੜੀ ਸੀ।
ਬਸ਼ੇਰੀ ਸੀ, ਛੋਟੀ ਹਲਕੀ ਸੀ, ਛੋਟੀ ਜਿਹੀ ਲਈ ਸੀ।
ਮਹੀਨਿਆਂ ਦੀ ਸੀਗੀ। ਹਾਂਜੀ ਹਾਂਜੀ।
ਅੱਛਾ ਅੱਛਾ ਜੀ। ਠੀਕ, ਇਹ ਤੋਂ ਫਿਰ ਆਪਾਂ ਨੇ ਇੱਕ ਬੱਚਾ ਲਿਆ ਜੀ।
ਇੱਕ ਬੱਚਾ ਲਿਆ, ਹੁਣ ਆਪਾਂ ਕਰਾਂਗੇ ਫਿਰ ਮੌਸਮ ਮੌਸਮ ਦਾ ਆਪਾਂ ਕਿਹਾ
ਇੱਕ ਬੱਚਾ ਲਿਆ, ਹੁਣ ਕਰਾਵਾਂਗੇ,
ਹਾਂ।
ਥੋੜਾ ਮਿਸ ਕਰਾ ਦਈਏ, ਫਿਰ ਹੁਣ ਅੱਗੇ
ਹੂੰ ਹੂੰ।
ਹੁਣ ਇਹ ਕੀ ਕਰਾਵਾਂਗੇ ਹੁਣ।
ਹੁਣ ਕਰਾਂਗੇ ਹੁਣ ਇਹਨੂੰ।
ਕਿਉਂਕਿ ਜਿਹੜੇ ਹੁਣ ਹੁਣ ਬੱਚੇ ਪੈਦਾ ਹੋ ਰਹੇ, ਅੱਜ ਤੋਂ ਇੱਕ ਮਹੀਨੇ ਬਾਅਦ ਘੋੜੀਆਂ ਮਿਲਦੀਆਂ ਨੇ ਤਕਰੀਬਨ ਜੀ।
ਹਾਂਜੀ ਬਾਈ ਜੀ,
ਹਾਂਜੀ,
ਹਾਂ, ਨਹੀਂ ਇਹ ਬੈਸਟ ਟਾਈਮ ਆ ਬਰੀਡਿੰਗ ਵਾਸਤੇ ਜੀ।
ਹਾਂਜੀ ਹਾਂਜੀ ਹਾਂਜੀ। ਆਪਾਂ ਬਸ ਹੁਣ ਅਗਲੀ ਜਦੋਂ ਵੀ ਹੋਇਆ ਤਾਂ ਕਰਾਂਗੇ ਕੁਛ ਟਰਾਈ।
ਹੀਟ ਤੇ ਆਊਗੇ ਜੀ। ਠੀਕ ਹੈ ਜੀ। ਇਹ ਕਿੰਨਾ ਕੱਦ ਹੋਣਾ ਆਪਣੀ ਸ਼ਪਤਾਸ਼ ਵਾਲੀ ਦੇ ਵੀਰੇ?
ਇਹ ਸਾਢੇ ਤਰੇਹਠ ਇੰਚ ਕੱਦ ਹੋਣਾ ਇਹਦਾ।
ਹੂੰ, ਇਹ ਇਹ ਵੀ ਚੰਗੀ ਆ ਪੂਰੀ ਜੀ ਹਨਾ।
ਹਾਂਜੀ ਬਾਈ।
ਇਹ ਵੀ ਫਿਰ ਆਪਾਂ ਜਰਨੈਲ ਅੰਕਲ ਨੇ ਦਵਾਈ ਸੀ ਘੋੜੀ?
ਹਾਂਜੀ ਹਾਂਜੀ। ਇਹ ਵੀ ਜਰਨੈਲ ਅੰਕਲ ਨੇ ਦਵਾਈ ਸੀ ਇੱਥੇ ਆਪਣੇ ਬਾਈ, ਆਪਣੇ ਸਰਬਜੋਤ ਵਾਲੀ ਵਾਲਿਆਂ ਦੇ ਸੀਗੀ, ਉੱਥੋਂ ਦੀ ਲਈ ਸੀ ਅਸੀਂ।
ਅੱਛਾ ਅੱਛਾ ਜੀ। ਅੱਛਾ ਅੱਛਾ ਜੀ। ਹਾਂਜੀ ਹਾਂਜੀ। ਠੀਕ, ਅਸੀਂ ਅੱਗੇ ਹੁਣ ਬਾਈ ਸਰਬਜੋਤ ਦੀ ਵੀਡੀਓ ਕਰਨ ਜਾਣਾ, ਚਲੋ ਉਹਨਾਂ ਦਾ ਨਾਮ ਆ ਗਿਆ।
ਅੱਛਾ, ਹਾਂਜੀ ਹਾਂਜੀ।
ਨਹੀਂ ਨਹੀਂ, ਬੜੇ ਅੱਛੇ ਇਨਸਾਨ ਆ ਜੀ, ਆਪਾਂ
ਹਾਂ, ਬਹੁਤ
ਬਹੁਤ ਹੀ ਵਧੀਆ,
ਮਿਲੇ ਆ, ਉਹਨਾਂ
ਗੁੱਡ ਬੰਦਾ ਜੀ।
ਬੜੇ ਚਾਅ ਨਾਲ ਬਾਈ ਸਰਬਜੋਤ ਤਾਰੀ ਹੁਣਾਂ ਨੇ ਫਿਰ ਉੱਤੇ ਜਰਨੈਲ ਅੰਕਲ ਹੁਣਾਂ ਨੇ ਦਵਾਈ ਸੀ।
ਕੋਲ ਗਏ ਆ ਔਰ ਬੜਾ ਅੱਛਾ ਬੱਚਾ, ਅੱਛਾ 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 ਇਨਸਾਨ ਆ ਜੀ ਉਹ।
ਨਹੀਂ, ਬਹੁਤ ਗੁੱਡ ਬੰਦਾ ਬਾਈ।
Good good, very good.
ਹਾਂ, ਨਹੀਂ ਠੀਕ ਹੈ ਜੀ।
ਚਲੋ ਹੈ ਤਾਂ ਸਾਰੇ ਹੀ ਵਧੀਆ, ਪਰ ਕੋਈ ਬੰਦਾ ਬੰਦੇ ਨੂੰ ਜ਼ਿਆਦਾ ਵਧੀਆ ਲੱਗਦਾ, ਹੁੰਦੇ ਤਾਂ ਸਾਰੇ ਹੀ ਵਧੀਆ।
ਹਾਂਜੀ, ਉਹ ਦਿਲ ਦੇ ਨੇੜੇ ਹੋ ਜਾਂਦਾ ਕੁਝ ਗੱਲਾਂ ਕਰਕੇ।
ਹਾਂਜੀ ਹਾਂਜੀ ਹਾਂਜੀ
ਹਾਂ ਹਾਂ, ਮਤਲਬ ਕਿ ਜਿੱਥੇ ਵੀ ਮਿਲਦੇ ਨੇ ਬੜੇ ਵਧੀਆ ਆ ਆਪਣੇ।
ਬਿਲਕੁਲ। ਠੀਕ ਹੈ। ਨੇੜੇ ਤੇੜੇ ਪੰਜਾਬ ਰਤਨ ਦੇ ਬੜੇ ਰਿਜ਼ਲਟ ਹੋਣੇ ਆ ਤੁਹਾਡੇ ਫਿਰ।
ਹਾਂ ਹਾਂ, ਬੇਅੰਤ ਜੀ, ਆ ਗੋਪੀ ਕੋਲੇ ਅਬਲਕ ਬਸ਼ੇਰੀ ਇਹਨਾਂ ਦੇ ਬਹੁਤ ਬਹੁਤ ਆਲਾ ਹੋਈ ਆ। ਬਾਕੀ ਗੋਪੀ ਹੁਣੀ ਦੱਸਣਗੇ, ਦੱਸੋ ਜੀ।
ਹੂੰ
ਹਾਂਜੀ, ਆਪਣੇ ਕੋਲ ਕਰਮ ਨਾਂ ਦੀ ਵਛੇਰੀ ਹੋਈ ਆ, ਪੰਜਾਬ ਰਤਨ ਦਾ ਰਿਜ਼ਲਟ ਆ, ਬਹੁਤ ਵਧੀਆ ਰਿਜ਼ਲਟ ਆ। ਬਾਕੀ ਬਹੁਤ ਚੰਗੇ ਬੱਚੇ ਆ ਰਹੇ ਆ ਇਹਦੇ, ਆਪਣੇ ਏਰੀਏ ਦੇ ਵਿੱਚ ਹੋਰ ਵੀ ਕਾਫੀ ਬੱਚੇ ਇਹਨਾਂ ਦੇ ਆਏ ਆ।
ਹੂੰ
ਬਹੁਤ ਵਧੀਆ ਪੰਜਾਬ ਰਤਨ ਦਾ ਰਿਜ਼ਲਟ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਹੂੰ
ਮੇਰੇ ਘਰ ਵਛੇਰੀ ਖੜ੍ਹੀ ਬਹੁਤ ਟੋਪ ਦੀ ਆ, ਬੜੀ ਕਰਮ ਵਾਲੀ ਆ, ਕਰਮ ਉਹਦਾ ਨਾਂ ਆ ਜੀ।
ਹੂੰ। ਠੀਕ ਹੈ। ਅੱਛਾ, ਕ- ਕਰਮ ਵਾਲੀ ਦਾ ਫਿਰ ਕਰਮ ਹੀ ਨਾਂ ਰੱਖਤਾ ਜੀ ਹੈਂ।
ਹਾਂਜੀ,
ਹਾਂਜੀ।
ਚਲੋ ਚੰਗੀ ਚੰਗੀ ਗੱਲ ਆ, ਚੰਗੀ ਗੱਲ ਆ।
ਕਰਮ ਵਾਲੀ ਦਾ ਕਰਮੇ ਨਾਂ ਰੱਖਤਾ। ਬਹੁਤ ਚੰਗੀ ਵਛੇਰੀ ਆ। ਬਾਕੀ ਅੰਕਲ ਹੁਣੀ ਬਹੁਤ ਵਧੀਆ ਇਨਸਾਨ ਆ, ਬੜੇ ਇਹਨਾਂ ਦੇ ਘੋੜੇ ਦੇ ਰਿਜ਼ਲਟ ਆਏ ਆ ਜੀ।
ਤੇ ਮਿੱਤਰੋ ਮੈਂ ਤੁਹਾਨੂੰ ਕੋ
ਤੇ ਬਾਕੀ ਬੜਾ ਧੰਨਵਾਦ ਜੀ ਇਹਨਾਂ ਦਾ, ਅੰਕਲ ਹੋਣਾ ਦਾ ਕਰਦੇ ਆ ਜੀ ਬਹੁਤ ਬਹੁਤ।
ਚਲੋ ਇਹ
ਲੋ ਮਿੱਤਰੋ, ਮੈਂ ਤੁਹਾਨੂੰ ਪੰਜਾਬ ਰਤਨ ਵੀ ਦਿਖਾਤਾ, ਬਾਕੀ B B N stud farm ਦੀ ਬੜੀ ਚੋਟੀ ਦੀ ਕਲੈਕਸ਼ਨ ਦਿਖਾਈ ਆ। ਇੱਕ ਬਸ਼ੇਰਾ ਦਿਖਾਇਆ, ਇੱਕ ਬਸ਼ੇਰੀ ਪੰਜਾਬ ਰਤਨ ਦੀ ਆ, ਤੇ ਇੱਕ ਹੋਰ ਵੀ ਬਹੁਤ ਸੋਹਣਾ ਬਸ਼ੇਰਾ ਜੋ ਕਿ ਨਵਾਬ ਘੋੜੇ ਦਾ, ਤੇ ਘੋੜੀ ਵੀ ਬੜੀ ਚੰਗੀ ਆ। ਇੱਕ ਸ਼ਪਤਾਸ਼ ਵਾਲੀ, ਸ਼ਪਤਾਸ਼ ਵਾਲੀ ਨੇ ਇੱਕ ਬੱਚਾ ਦੇਤਾ ਜੀ, ਹੁਣ ਅੱਗੇ ਫੇਰ ਕਵਰ ਕਰਾਉਣੀ ਆ ਆਪਾਂ ਨੇ।
ਹਾਂ ਹਾਂਜੀ, ਅੱਗੇ ਕਰਾਵਾਂਗੇ।
ਉਹ ਵੀ ਉਮੀਦ, ਕਿਉਂਕਿ ਪਿਓ ਵੀ ਸ਼ਪਤਾਸ਼ ਉਹਦਾ ਬਹੁਤ ਚੰਗਾ, ਉਹ ਵੀ ਬਹੁਤ ਚੰਗਾ ਕੰਬੀਨੇਸ਼ਨ ਬੈਠਣਾ ਉਹਦੇ ਬੱਚਿਆਂ ਦਾ ਜੀ।
ਹਾਂਜੀ, ਬ- ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਵੀਡੀਓ ਕਿਵੇਂ ਲੱਗੀ? ਬਾਕੀ ਜਿਸ ਕਿਸੇ ਵੀਰ ਨੇ ਪੰਜਾਬ ਰਤਨ ਤੋਂ ਸਟੱਡ ਸਰਵਿਸ ਲੈਣੀ ਹੋਈ, ਪਚੱਤਰ ਹਜ਼ਾਰ ਰੁਪਏ ਫੀਸ ਆ। ਬਾਕੀ ਨੰਬਰ ਵੀਡੀਓ ਦੇ ਵਿੱਚ ਮੈਂ ਦੇਤਾ, ਤੁਸੀਂ ਸੰਪਰਕ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ।
ਅੱਛਾ, ਸਤਿ ਸ਼੍ਰੀ ਅਕਾਲ।